ਇਹ ਪਹਿਲੇ ਗੁਰਸਿੱਖ ਜੀ ਜਿਹੜੇ ਨੌਨ ਵੈਜ ਨਹੀਂ ਖਾਂਦੇ। ਉੱਥੇ ਸਾਰਾ ਮਿਲਦਾ ਹੀ ਨੌਨ ਵੈਜ।
ਹਾਂ, ਉੱਥੇ।
ਤੇ ਇਹਨਾਂ ਨੇ ਉਹ ਇਵੈਂਟ ਨੱਬੇ ਘੰਟੇ 'ਚ ਕਰਨਾ ਹੁੰਦਾ, ਇਹਨਾਂ ਨੇ ਤਕਰੀਬਨ ਸਤਾਸੀ ਅੱਸੀ ਅੱਸੀ ਘੰਟਿਆਂ 'ਚ ਉਹ ਕੰਪਲੀਟ ਕੀਤਾ ਸੀ।
ਅੱਛਾ, ਵਰਲਡ ਦੇ ਟੌਪ ਤੇ ਟੌਪ ਚੋਂ ਇੱਕ ਹੁੰਦਾ ਸੀ। ਇਵੈਂਟ ਕੀ ਸੀ? ਪੈਰਿਸ ਤੋਂ ਜਾ ਕੇ ਪੈਰਿਸ ਵਾਪਸ ਆਉਣਾ ਸੀ। ਅੱਛਾ।
ਬਾਰਾਂ ਸੌ ਕਿੰਨੇ ਕਿੰਨੇ ਕਿਲੋਮੀਟਰ?
ਬਾਰਾਂ ਸੌ ਤੀਹ ਬਣੀ ਸੀ।
ਬਾਰਾਂ ਸੌ ਤੀਹ ਕਿਲੋਮੀਟਰ ਹੁੰਦੀ। ਇਹ ਇਹਨਾਂ ਨੇ ਪੂਰਾ ਕੀਤਾ ਸੀ। ਇਹ ਸਾਡੀ ਪੂਰੀ ਟੀਮ ਹੈ ਫਿਟ ਬਾਈਕਰ।
ਹਾਂ, ਮੈਂ ਮਿਲਿਆ ਪਹਿਲਾਂ ਸਾਰੇ।
ਬਾਕੀ।
ਫਿੱਟ ਬਾਈਕਰਸ ਕਲੱਬ ਵੱਲੋਂ ਹੁਸ਼ਿਆਰਪੁਰ ਸਾਈਕਲੋਥੋਨ ਹਮੇਸ਼ਾ ਹਰ ਸਾਲ ਕਰਵਾਇਆ ਜਾਂਦਾ ਹੈ ਔਰ ਮੈਂ ਬਹੁਤ ਮੁਬਾਰਕਬਾਦ ਦਿੰਦਾ ਸਾਡੇ ਜਿੰਨੇ ਵੀ ਫਿੱਟ ਬਾਈਕਰਸ ਕਲੱਬ ਦੇ ਹਮੇਸ਼ਾ ਇਹ ਜਿਹੜਾ ਹਰ ਸਾਲ ਇਹ ਰਿਕਾਰਡ ਬ੍ਰੇਕਿੰਗ ਜਿਹੜੇ ਕੰਪੀਟੀਸ਼ਨ ਹੈ, ਇਹ ਕਰਵਾਏ ਜਾਂਦੇ। ਮੈਨੂੰ ਇਸ ਗੱਲ ਦਾ ਮਾਣ ਹੈ, ਬੀਇੰਗ ਐਮਪੀ, ਹੁਸ਼ਿਆਰਪੁਰ ਦੇ ਐਮਪੀ ਹੋਣ ਦੇ ਨਾਤੇ ਹੁਸ਼ਿਆਰਪੁਰ ਨੇ ਹੁਸ਼ਿਆਰਪੁਰ ਦੇ ਫਿੱਟ ਬਾਈਕਰਸ ਕਲੱਬ ਵੱਲੋਂ ਅਨੇਕਾਂ ਰਿਕਾਰਡ ਸਥਾਪਿਤ ਕੀਤੇ ਗਏ ਆ। ਪਿੱਛੇ ਜਿਹੜਾ ਕੰਪੀਟੀਸ਼ਨ ਹੋਇਆ ਨਵੰਬਰ ਦੇ ਵਿੱਚ, ਉਸ ਦੇ ਵਿੱਚ ਇੰਡੀਆ, ਈਵਨ ਐਜ਼ ਮੈਟਰੋਪੋਲੀਟਨ ਸਿਟੀਜ਼ ਦੇ ਵਿੱਚ ਵੀ ਅਜਿਹੇ ਕੰਪੀਟੀਸ਼ਨ ਜਿਹੜੇ ਆ ਕਰਵਾਉਣ ਲੱਗੇ ਹਜ਼ਾਰ ਵਾਰ ਸੋਚਿਆ ਜਾਂਦਾ। ਪਰ ਮੈਂ ਆਪਣੇ ਫਿੱਟ ਬਾਈਕਰਸ ਕਲੱਬ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਦੇ ਐਫਰਟਸ ਦੇ ਲਈ ਔਰ ਦੂਸਰਾ ਇਹ ਵੀ ਮੁਬਾਰਕਬਾਦ ਦਿੰਦਾ ਕਿ ਅੱਜ ਜਿਹੜੀ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਉਹ ਸਾਡੇ ਅੱਜ ਇੱਥੋਂ ਅ, ਮੇਰੇ ਦੁਆਰਾ ਸ਼ੁਰੂ ਕੀਤੀ ਗਈ ਹੈ। ਮੈਂ ਧੰਨਵਾਦ ਕਰਦਾ ਔਰ ਅ, ਸਚਦੇਵਾ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਡੇ ਰੈਸੀ ਸਾਹਿਬ ਦੀ ਜਿਹੜੀ ਫਸਟ ਰਜਿਸਟ੍ਰੇਸ਼ਨ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਮੈਨੂੰ ਮਾਣ ਹੈ ਕਿ ਰੈਸੀ ਸਾਹਿਬ ਨੇ ਸਾਨੂੰ ਸਾਈਕਲਿੰਗ ਦੇ ਵਿੱਚ ਇੰਟਰਨੈਸ਼ਨਲ ਲੈਵਲ ਤੇ ਵੀ, ਇਵਨ ਪੈਰਿਸ ਤੱਕ ਸਾਨੂੰ ਰਿਪਰੈਜ਼ੈਂਟ ਕੀਤਾ ਹੈ। ਸੋ ਉਹਨਾਂ ਦਾ ਧੰਨਵਾਦ, ਮੁਬਾਰਕਬਾਦ ਤੇ ਮੈਨੂੰ ਪੂਰੀ ਉਮੀਦ ਹੈ ਕਿ ਅ, ਜਿਸ ਮਿਸ਼ਨ ਦੇ ਨਾਲ ਸਾਡਾ ਇਹ ਕਲੱਬ ਜਿਹੜਾ ਕੰਮ ਕਰ ਰਿਹਾ, ਖਾਸ ਤੌਰ ਤੇ ਜਿੱਥੇ ਪਾਰਟਿਸਪੈਂਟਸ ਨੂੰ ਫ੍ਰੀ ਜਿਹੜੀ ਹੈ ਉਹਨਾਂ ਦੀ ਕੋਈ ਕਈ ਵਾਰ ਫੀਸ ਵੀ ਨਹੀਂ ਹੈ, ਪਰ ਜੇ ਕੋਈ ਫੀਸ ਹੈ ਵੀ ਤਾਂ ਉੱਥੇ ਉਹਦੇ ਬਰਾਬਰ ਆਪਣੇ ਕੋਲ ਚਾਰਜੇਸ ਪਾ ਕੇ ਸਾਡੇ ਆਸ਼ਾ ਕਿਰਨ ਅ, ਸੇਵਾ ਸੁਸਾਇਟੀ ਹੈ, ਜਿਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਾਂਦਾ ਹੈ ਔਰ ਅ, ਸਚਦੇਵਾ ਸਾਹਿਬ ਦਾ ਪਹਿਲੇ ਵੀ ਬਤੌਰ ਚੇਅਰਮੈਨ ਬਹੁਤ ਵੱਡੀ ਕੰਟਰੀਬਿਊਸ਼ਨ ਜਿਹੜੀ ਸਾਡੇ ਉਸ ਅ, ਸੇਵਾ ਸੁਸਾਇਟੀ ਦੇ ਵਿੱਚ ਰਹੀ ਹੈ। So I wish them all the best ਤੇ ਮੈਨੂੰ ਪੂਰਾ ਯਕੀਨ ਹੈ ਕਿ ਇੱਕ ਦਿਨ ਸਾਡਾ ਇਹ Guinness Book of World Record ਦੇ ਵਿੱਚ ਸਾਡਾ ਹੁਸ਼ਿਆਰਪੁਰ ਨੂੰ ਜਿਹੜਾ ਸਾਡਾ ਫਿੱਟ ਬਾਈਕਰਸ ਕਲੱਬ ਜਿਹੜਾ ਸ਼ਾਮਲ ਕਰਵਾਏਗਾ। ਸੋ ਬਹੁਤ ਮੁਬਾਰਕਬਾਦ, thank you, thank you very much.
ਤੇ ਜਿਹੜੀ ਸਾਈਕਲੋਥੌਨ ਸ਼ੁਰੂ ਹੋਣ ਜਾ ਰਹੀ ਹੈ, ਉਹਦੇ ਬਾਰੇ ਦੱਸੋ ਸਾਰਾ, ਕੀ ਇਵੈਂਟ ਹੈਗਾ ਆ ਤੇ ਕੀ ਰੂਟ ਪਲਾਨ ਹੈਗਾ ਆ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਬਹੁਤ-ਬਹੁਤ thanks ਕਰਦੇ ਹਾਂ ਕਿ ਜਿਹੜੀ ਸਚਦੇਵਾ ਸਟਾਕ ਹੁਸ਼ਿਆਰਪੁਰ ਸਾਈਕਲੋਥੌਨ ਸੀਜ਼ਨ ਪੰਜ, ਜਿਹੜਾ ਕਿ ਛੇ ਅਪ੍ਰੈਲ ਨੂੰ ਹੋਣ ਜਾ ਰਿਹਾ, ਅੱਜ ਅਸੀਂ ਉਹਨਾਂ ਦੇ ਕਰ ਕਮਲਾਂ ਨਾਲ ਇਹਦੀ ਰਜਿਸਟ੍ਰੇਸ਼ਨ ਪ੍ਰੋਸੈਸ ਹੈ ਅੱਜ ਸ਼ੁਰੂ ਕੀਤਾ ਹੈ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਇਹ ਇਵੈਂਟ ਕਰਵਾਇਆ ਜਾ ਰਿਹਾ। ਅਸੀਂ ਫਿਟ ਬਾਈਕਰ ਕਲੱਬ ਸਾਲ 'ਚ ਦੋ ਸਾਈਕਲੋਥੌਨ ਕਰਾਉਂਦੀ ਹੈ, ਇੱਕ ਜੂਨੀਅਰ ਤੇ ਇੱਕ ਸੀਨੀਅਰ। ਜੂਨੀਅਰ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ, ਜਿਹੜੀ ਅਸੀਂ ਦਸ ਨਵੰਬਰ ਨੂੰ ਕਰਵਾਈ ਸੀਗੀ, ਉਹਦੇ 'ਚ ਜਿਸ 'ਚ ਅਸੀਂ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਸ਼ਾਮਲ ਹੋਏ ਔਰ ਉਸ ਇਵੈਂਟ ਦੇ ਵਿੱਚ ਦਸ ਹਜ਼ਾਰ ਤੋਂ ਵੱਧ ਪਾਰਟਿਸਪੈਂਟ ਸੀਗੇ। ਔਰ ਇਹ ਵਾਲਾ ਜਿਹੜਾ ਇਵੈਂਟ ਹੈ, ਇਹ ਸਾਡਾ ਸੌ ਕਿਲੋਮੀਟਰ ਦਾ ਹੁੰਦਾ। ਇਸ ਵਾਰੀ ਅਸੀਂ ਰੂਟ ਥੋੜ੍ਹਾ ਇਹਦੇ ਵਿੱਚ ਚੇਂਜ ਕੀਤਾ ਹੈ। ਔਰ ਲਾਸਟ ਈਅਰ ਤਾਂ ਜਿਹੜਾ ਹੋਇਆ ਸੀ, ਇੱਥੋਂ ਹੁਸ਼ਿਆਰਪੁਰ ਤੋਂ ਗੜ੍ਹਸ਼ੰਕਰ ਦੇ ਨਾਲ ਅੱਗੇ ਸਮੁੰਦਰਾ ਹੈ, ਉੱਥੋਂ ਯੂ ਟਰਨ ਲੈ ਕੇ ਵਾਪਸ ਆਏ ਸੀ। ਲੇਕਿਨ ਜਿਹੜੀ ਸਾਨੂੰ ਫੀਡਬੈਕ ਮਿਲੀ ਸੀ, ਉਹ ਇਹ ਸੀ ਵੀ ਮਾਲਪੁਰ ਤੇ ਗੜ੍ਹਸ਼ੰਕਰ ਦੇ ਵਿੱਚ ਟ੍ਰੈਫਿਕ ਜਿਹੜੀ ਆ ਬਹੁਤ ਜ਼ਿਆਦਾ ਰਹਿੰਦੀ ਹੈ ਉਸ ਪਰਟੀਕੂਲਰ ਦੋ ਜੰਕਸ਼ਨ ਪੁਆਇੰਟ ਦੇ ਉੱਤੇ। ਤਾਂ ਇਸ ਵਾਰੀ ਅਸੀਂ ਰੂਟ ਥੋੜ੍ਹਾ ਜਿਹਾ ਚੇਂਜ ਕਰਕੇ ਇੱਥੋਂ ਹੁਸ਼ਿਆਰਪੁਰ ਤੋਂ ਟਾਂਡਾ, ਟਾਂਡੇ ਤੋਂ ਅੱਗੇ ਅਸੀਂ ਥੋੜ੍ਹਾ ਟੁਵਰਡਸ ਪਠਾਨਕੋਟ ਜਾ ਕੇ ਤੇ ਉੱਥੋਂ ਯੂ ਟਰਨ ਲਵਾਂਗੇ ਪੰਜਾਹ ਕਿਲੋਮੀਟਰ ਤੋਂ ਤੇ ਵਾਪਸੀ ਆ ਕੇ ਇੱਥੇ ਹੀ ਇਹ ਸੌ ਕਿਲੋਮੀਟਰ ਇਵੈਂਟ ਕੰਪਲੀਟ ਹੋਏਗਾ। ਔਰ ਇਹਦੀ ਜਿਹੜੀ ਰਜਿਸਟ੍ਰੇਸ਼ਨ ਫੀਸ ਹੈ, ਇਹ ਦੋ ਸੌ ਰੁਪਈਆ ਰੱਖੀ ਗਈ ਹੈ ਔਰ ਜਿੰਨਾ ਵੀ ਪੈਸਾ ਇਕੱਠਾ ਹੋਏਗਾ, ਓਨਾ ਹੀ ਪੈਸਾ ਫਿਟ ਬਾਈਕਰ ਕਲੱਬ ਆਪਣੇ ਵੱਲੋਂ ਹੋਰ ਐਡ ਕਰਕੇ ਇਹ ਸਾਰਾ ਦਾ ਸਾਰਾ ਪੈਸਾ ਜੇਐਸਐਸ ਆਸ਼ਾ ਕਿਰਨ ਸਪੈਸ਼ਲ ਸਕੂਲ, ਜਿਹੜਾ ਮਾਨਸਿਕ ਤੌਰ ਤੇ ਕਮਜ਼ੋਰ ਬੱਚਿਆਂ ਦਾ ਪਿਛਲੇ ਤੀਹ ਸਾਲਾਂ ਤੋਂ ਹੁਸ਼ਿਆਰਪੁਰ 'ਚ ਚੱਲ ਰਿਹਾ, ਉਸ ਸਕੂਲ ਨੂੰ ਡੋਨੇਸ਼ਨ ਵਿੱਚੋਂ ਫਿਟ ਬਾਈਕਰ ਕਲੱਬ ਵੱਲੋਂ ਦਿੱਤਾ ਜਾਏਗਾ ਸਾਰੇ ਰਾਈਡਰਸ ਦੇ ਬਿਹਾਫ ਦੇ ਉੱਤੇ। ਔਰ ਅੱਜ ਇਹਦੀ ਰਜਿਸਟ੍ਰੇਸ਼ਨ ਸਟਾਰਟ ਕੀਤੀ ਗਈ ਹੈ। ਅਸੀਂ ਇਹ 'ਚ ਲਿਮਿਟ ਰੱਖੀ ਹੈ ਤਿੰਨ ਸੌ ਰਾਈਡਰਸ ਦੀ। ਸਿਰਫ ਤੇ ਸਿਰਫ ਅਸੀਂ ਤਿੰਨ ਸੌ ਰਾਈਡਰ ਜਿਹੜੇ ਆ ਇਸ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰਨਗੇ। ਔਰ ਇਹੀ ਮੇਰੀ ਅਪੀਲ ਆ, ਵੱਧ ਤੋਂ ਵੱਧ ਜਿਹੜੀ ਅਰਲੀ ਤੋਂ ਅਰਲੀ ਜਿਹੜਾ ਰਜਿਸਟ੍ਰੇਸ਼ਨ ਕਰਵਾ ਲੈਣ ਤੇ ਔਰ ਛੇ ਅਪ੍ਰੈਲ ਨੂੰ ਅਸੀਂ ਤੁਹਾਨੂੰ ਫੇਰ ਇੱਥੇ welcome ਕਰਾਂਗੇ। ਬਹੁਤ ਬਹੁਤ ਸ਼ੁਕਰੀਆ। ਮੈਂ ਸਾਰੇ ਫਿਟ ਬਾਈਕਰ ਕਲੀਮ ਟੀਮ ਵੱਲੋਂ ਸਾਰੇ ਰਾਈਡਰ ਦਾ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹਦੀ ਸਰ ਇਵੈਂਟ ਦੀ ਸ਼ੁਰੂਆਤ ਕਿਹੜੀ ਜਗ੍ਹਾ ਤੋਂ ਹੋਏਗੀ, ਉਹਦਾ ਟਾਈਮ ਜਿਹੜਾ ਕੀ ਹੋਏਗਾ?
ਸ਼ੁਰੂਆਤ ਇਹਦੀ ਛੇ ਅਪ੍ਰੈਲ ਨੂੰ ਸਚਦੇਵਾ ਸਟਾਕ ਦੇ ਹੈੱਡ ਆਫਿਸ ਜਿਹੜਾ ਬੁੱਲਾਂਵਾੜੀ ਸਥਿਤ ਹੈ, ਉੱਥੋਂ ਸ਼ੁ- ਸ਼ੁਰੂਆਤ ਹੋਣੀ ਹੈ ਇਹਦੀ। ਔਰ ਟਾਈਮਿੰਗ ਸਵੇਰੇ ਛੇ ਵਜੇ ਰਿਪੋਰਟਿੰਗ ਹੈ ਔਰ ਸੱਤ ਵਜੇ ਜਿਹੜਾ ਇਹਦਾ ਫਲੈਗ ਆਫ ਜਿਹੜਾ ਉਹ ਸੱਤ ਸਵੇਰੇ ਸੱਤ ਵਜੇ ਕੀਤਾ ਜਾਏਗਾ।
ਇਹਦੀ ਰਜਿਸਟ੍ਰੇਸ਼ਨ ਜਿਹੜੀ ਆ, ਉਹ ਕਦੋਂ ਤੱਕ ਓਪਨ ਰਹੇਗੀ?
ਇਹ ਤਿੰਨ ਸੌ ਜਿੱਦਣ ਰਜਿਸਟ੍ਰੇਸ਼ਨ ਹੋ ਗਈ, ਅਸੀਂ ਉਸੇ ਵੇਲੇ ਕਲੋਜ਼ ਕਰ ਦੇਣੀ ਹੈ। ਮੈਨੂੰ ਲੱਗਦਾ ਵੀ ਬਹੁਤ ਛੇਤੀ ਹੋ ਜਾਣੀ ਹੈ, ਕਿਉਂਕਿ ਬਹੁਤ ਸਾਰੇ ਲੋਕ ਪਿਛਲੇ ਸਾਲ ਦੇ ਹੀ ਉਡੀਕਦੇ ਪਏ ਆ ਵੀ ਕਦੋਂ ਤੁਸੀਂ ਅਗਲਾ ਇਵੈਂਟ ਕਦੋਂ ਕਰਾਉਣਾ, ਕਿਉਂਕਿ ਇਹਦੀ ਹੁਸ਼ਿਆਰਪੁਰ ਫਿਟ ਬਾਈਕਰ ਕਲੱਬ ਵੱਲੋਂ ਜਿੰਨੇ ਵੀ ਇਵੈਂਟ ਕਰਾਏ ਜਾਂਦੇ, ਉਹਦੇ 'ਚ ਇੱਕ ਖੂਬੀ ਇਹ ਹੈਗੀ ਹੈ, ਪੂਰੇ ਇੰਡੀਆ ਦੇ ਵਿੱਚ ਬਹੁਤ ਸਾਰੀਆਂ ਮੈਰਾਥਨ ਵੀ ਹੁੰਦੀਆਂ, ਬਹੁਤ ਸਾਰੇ ਸਾਈਕਲੋਥੌਨ ਵੀ ਹੁੰਦੇ ਆ ਔਰ ਉਹਨਾਂ ਸਾਰਿਆਂ ਦੇ ਵਿੱਚ ਸਾਰੇ ਪਾਰਟਿਸਪੈਂਟਸ ਹੈਗੇ ਆ, ਉਹਨਾਂ ਕੋਲ ਰਜਿਸਟ੍ਰੇਸ਼ਨ ਫੀਸ ਲਈ ਜਾਂਦੀ ਹੈ।
ਬਹੁਤ ਵੱਡੇ ਪੰਜ ਸੌ ਤੋਂ ਲੈ ਕੇ ਪੰਜ ਹਜ਼ਾਰ ਤੱਕ ਫੀਸਾਂ ਜਿਹੜੀਆਂ ਅਲੱਗ-ਅਲੱਗ ਅਮਾਉਂਟ ਲਏ ਜਾਂਦੇ ਆ। ਇਹ ਐਸਾ ਇੱਕ ਹੁਸ਼ਿਆਰਪੁਰ ਦਾ ਇਵੈਂਟ ਹੈਗਾ ਫਿਟ ਬਾਈਕਰ ਕਲੱਬ ਦਾ, ਜਿਹ 'ਚੋਂ ਅਸੀਂ ਕਿਸੇ ਕੋਲੋਂ ਵੀ ਕੋਈ ਪੈਸੇ ਦੀ ਅਸੀਂ ਕੋਈ ਇਨਕਮ ਨਹੀਂ ਰੱਖਦੇ। ਜਿੰਨਾ ਵੀ ਇਵੈਂਟ ਦਾ ਖਰਚਾ ਹੁੰਦਾ, ਅਸੀਂ ਸਾਰੇ ਸਪਾਂਸਰ ਦੇ ਥਰੂ ਔਰ ਆਪਣੇ ਰਿਸੋਰਸਸ ਨਾਲ ਹੀ ਕਰਦੇ ਹਾਂ। ਔਰ ਮੈਂ ਦੱਸਣਾ ਚਾਹੁੰਦਾ ਵੀ ਜਿੰਨੀ ਵੀ ਰਜਿਸਟ੍ਰੇਸ਼ਨ ਫੀਸ ਹੈ, ਇਹ ਸਾਰੀ ਦੀ ਸਾਰੀ ਉਹ ਪੂਰਾ amount plus equal amount fit biker club ਆਪਣੇ ਵੱਲੋਂ ਹੀ ਐਡ ਕਰਕੇ ਇਹ ਸਾਰਾ ਪੈਸਾ ਸਮਾਜਿਕ ਕਾਰਿਆਂ ਵਾਸਤੇ, ਸੋਸ਼ਲ ਕੰਮ ਲਈ ਡੋਨੇਟ ਕਰਦਾ।